ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਣੇ ਪੇਕੇ ਘਰ ਆਈ ਸੀ ਤੇ ਸੋਚਿਆ ਡੈਡੀ ਤੋਂ ਕਵਿਤਾ ਸੁਣਦੇ ਆ ਅੰਮ੍ਰਿਤਸਰ ਦੀ ਗੱਡੀ। ਤੇ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੁਣਦੇ ਹਾਂ ਡੈਡੀ ਜੀ ਤੋਂ ਅੰਮ੍ਰਿਤਸਰ ਦੀ ਗੱਡੀ।
ਅੰਮ੍ਰਿਤਸਰ ਤੋਂ ਅੰਗਰੇਜ਼ਾਂ ਨੇ ਗੁਰੂ ਕੇ ਬਾਗ 'ਤੇ ਛਾਪਾ ਮਾਰ ਕੇ ਜਿੱਥੇ ਪੈਨਸ਼ਨੀ ਇਕੱਠੇ ਹੋਏ ਸੀ, ਅੰਗਰੇਜ਼ਾਂ ਨੇ ਜਿਹੜੇ ਪੈਨਸ਼ਨ ਸੀ ਉਹ ਉਹਨਾਂ ਦੇ ਉਲਟ ਉੱਥੇ ਇਕੱਠੇ ਹੋਏ ਸੀ ਅਤੇ ਅੰਗਰੇਜ਼ਾਂ ਨੇ ਉੱਥੋਂ ਕੈਦ ਕਰਕੇ ਗੱਡੀ ਭਰ ਕੇ ਤੋਰੀ ਸੀ। ਉਹ ਮੈਂ ਕਵਿਤਾ ਰਾਹੀਂ ਤੁਹਾਨੂੰ ਦੱਸਾਂਗੇ। ਗੱਡੀ ਭਰ ਕੇ ਸਪੈਸ਼ਲ ਤੋਰੀ, ਤੋਰਤੀ ਸ੍ਰੀ ਅਮ੍ਰਿਤਸਰ ਤੋਂ, ਜਿੰਦੇ ਵਿੱਚ ਸੀ, ਜਿੰਦੇ ਵਿੱਚ ਸੀ ਪੈਨਸ਼ਨੀ ਸਾਰੇ ਕੈਦ ਕੀਤੇ ਗੁਰੂ ਬਾਗ ਤੋਂ। ਪੰਜਾ ਸਾਹਿਬ ਦੀ, ਪੰਜਾ ਸਾਹਿਬ ਦੀ ਸੰਗਤ ਨੇ ਸੁਣਿਆ, ਸੇਵਾ ਦਾ ਦੀਦਾਰ ਜਾਗਿਆ। ਦੁੱਧ ਫਲ ਕਈ, ਦੁੱਧ ਫਲ ਕਈ ਪਦਾਰਥ ਲੈ ਕੇ ਪਹੁੰਚ ਗਏ ਸਟੇਸ਼ਨ ਤੇ। ਜਥੇਦਾਰ ਨੇ, ਜਥੇਦਾਰ ਨੇ ਬੇਨਤੀ ਕੀਤੀ ਤੇ ਕੋਲ ਜਾ ਕੇ ਬਾਬੂ ਸਾਹਿਬ ਦੇ ਗੱਡੀ ਪੰਦਰਾਂ, ਗੱਡੀ ਪੰਦਰਾਂ ਮਿੰਟ ਠੱਲ ਦੇਣੀ, ਖਾਲਸੇ ਨੇ ਜਲ ਛਕਣਾ। ਬਾਬੂ ਇੱਕ ਨਾ, ਬਾਬੂ ਇੱਕ ਨਾ ਮੰਨੀ ਸਿੰਘ ਸਾਹਿਬ ਦੀ, ਤੋੜ ਕੇ ਜਵਾਬ ਦੇਤਾ। ਸਿੰਘ ਕਰ, ਸਿੰਘ ਕਰ ਅਰਦਾਸ ਖਲੋ ਗਏ, ਲੈਣ ਵਾਲੀ ਲੀਹ ਮਲ ਕੇ। ਵੇਲਾ ਹੋ ਗਿਆ, ਵੇਲਾ ਹੋ ਗਿਆ, ਬਦਲ ਗਏ ਕਾਂਟੇ, ਗੱਡੀ ਆ ਗਈ ਛਾਂ ਕਰਕੇ। ਗੱਡੀ ਸਾਹਮਣੇ, ਗੱਡੀ ਸਾਹਮਣੇ ਛਾਤੀਆਂ ਡਾਹੀਆਂ, ਗੁਰੂ ਦੇ ਦੁਲਾਰਿਆਂ ਤੋਂ ਪਹੀਏ ਲੰਘ ਗਏ, ਪਹੀਏ ਲੰਘ ਗਏ ਇੰਜਨ ਦੇ ਸਾਰੇ ਤੇ ਹੱਡੀਆਂ ਨੂੰ ਚੂਰ ਕਰ ਗਈ। ਰਤ ਅੜ ਗਈ, ਰਤ ਅੜ ਗਈ ਖਾਲਸੇ ਦੀ, ਗੱਡੀ ਖੜ੍ਹ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।